ਹਾਂ ਸਰ, ਕੀ ਨਾਮ ਤੁਹਾਡਾ? ਅੱਜ ਜਿਹੜਾ ਬਲਬੇੜੇ ਵਿਖੇ ਕੈਂਪ ਲਗਾਇਆ, ਕਿਹੋ ਜਿਹੇ ਲੋਕ ਸੀ, ਕਿਹੋ ਜਿਹੀਆਂ ਸਮੱਸਿਆ ਸੀ?
ਮੈਂ ਹੈਪੀ ਪਹਾੜੀਪੁਰ, ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਕਿਸਾਨ ਯੂਨੀਅਨ ਪਟਿਆਲਾ। ਤੇ ਜਿਹੜਾ ਅੱਜ ਐਮਐਲਏ ਸਾਹਿਬ ਵੱਲੋਂ ਕੈਂਪ ਲਗਾਇਆ ਗਿਆ, ਇਹ ਸਰਕਾਰ ਦੀ ਹੀ ਮੁਹਿੰਮ ਹੈ ਇੱਕ, ਆਪ ਦਾ ਐਮਐਲਏ ਆਪ ਦੇ ਦੁਆਰ।
ਜੀ।
ਤੇ ਸਾਡੇ ਬਲਾਕ ਦੇ ਵਿੱਚ, ਬਲਬੇੜਾ ਬਲਾਕ ਦੇ ਵਿੱਚ ਚਾਲੀ ਤੋਂ ਪੰਜਾਹ ਪਿੰਡ ਜਿਹੜੇ ਪੈਂਦੇ ਆ, ਉਹਨਾਂ ਪਿੰਡਾਂ ਦੇ ਲੋਕ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਲੋਕ ਆਏ ਆ, ਉਹਨਾਂ ਦੇ ਮੁਸ਼ਕਲਾਂ ਸੁਣੀਆਂ ਗਈਆਂ।
ਇਹ ਸਵਾਲ
ਜਿਹੜੇ ਵੀ ਮਸਲੇ ਦੇ ਉੱਤੇ ਪ੍ਰੋਬਲਮ ਕਿਸੇ ਨੂੰ ਵੀ ਆ ਰਹੀ ਹੈ, ਜਾਂ ਗਲੀਆਂ ਨਾਲੀਆਂ ਦੀ, ਸੜਕਾਂ ਦੀ, ਕਿਸੇ ਗਰਾਊਂਡ ਦੀ ਪ੍ਰੋਬਲਮ ਆ ਸਾਡੇ ਬਲਵੇੜੇ ਤੇ, ਉਹ ਮਸਲੇ ਆ ਜਿਹੜੇ ਉਹ ਮੌਕੇ ਤੇ ਹੱਲ ਕਰਕੇ ਗਏ ਆ। ਜਿੱਦਾਂ ਗਰਾਊਂਡ ਦੀ ਗੱਲ ਚੱਲ ਰਹੀ ਆ ਤੇ ਉਹ ਵੀ ਆਉਣ ਵਾਲੇ ਕੁਝ ਦਿਨਾਂ 'ਚ ਹੱਲ ਹੋ ਜਾਏਗਾ। ਤੇ ਜਿੱਦਾਂ ਗਲੀਆਂ ਦੇ ਨਾਲੀਆਂ ਦੇ ਕੰਮ ਚੱਲ ਰਹੇ ਆ, ਉਹ ਸੈਕਟਰੀ ਸਾਹਿਬ ਬੈਠੇ ਆ ਸਾਡੇ, ਬੀਡੀਓ ਸਾਹਿਬ ਨਾਲ, ਜਿਹੜਾ ਵੀ ਐਸਡੀਐਮ ਸਾਹਿਬ ਨਾਲ ਆਏ ਸੀਗੇ, ਜੋ ਵੀ ਮਸਲਾ ਉਹ ਮੌਕੇ ਤੇ ਹੱਲ। ਤੇ ਇਹੀ ਸਰਕਾਰ ਦੀ ਜਿਹੜੀ ਪਹਿਲ ਕਦਮੀ ਆ ਵੀ ਆਪ ਦਾ ਐਮਐਲਏ ਆਪ ਦੇ ਦੁਆਰ ਪਹੁੰਚੇ ਆ।
ਹੈਪੀ ਜੀ, ਕੀ ਲੱਗਦਾ ਕਿ ਕੁਝ ਲੋਕ ਜਿਹੜੇ ਬਹੁਤ ਗਿਣਤੀ ਦੇ ਵਿੱਚ ਹੈਗੇ ਨੇ, ਉਹ ਕਹਿੰਦੇ ਆ ਕਿ ਅਸੀਂ ਪਹਿਲਾਂ ਡਿਪਾਰਟਮੈਂਟ ਦੇ ਵਿੱਚ ਜਾਂਦੇ ਰਹੇ ਹਾਂ ਵਿਭਿੰਨ ਵਿਭਾਗਾਂ 'ਚ, ਉੱਥੇ ਸਾਡੇ ਕੰਮ ਨਹੀਂ ਹੋਏ, ਅੱਜ ਅਸੀਂ ਇਸ ਕੈਂਪ ਦਾ ਸਹਾਰਾ ਲਿਆ। ਕੀ ਲੱਗਦਾ ਵੀ ਦਫ਼ਤਰ ਕੰਮ ਕਿਉਂ ਨਹੀਂ?
ਇਹੀ ਜਿਹੜੀ ਆਵਾਜ਼ ਉੱਠੀ ਆ ਲੋਕਾਂ ਵੱਲੋਂ, ਇਹਦਾ ਇਹੀ ਕਾਰਨ ਬਣਿਆ ਕਿ ਐਮਐਲਏ ਸਾਹਿਬ ਸਾਡੇ ਕੋਲ ਖੁਦ ਆਏ ਆ ਵੀ ਕੰਮ ਕਿੱਥੇ ਨਹੀਂ ਹੋਏ, ਕਿੱਥੇ ਪ੍ਰੋਬਲਮ ਆ ਰਹੀ ਆ, ਇਸ ਦਾ ਹੱਲ ਇਹੀ ਹੱਲ ਆ ਜਿਹੜਾ ਉਹ ਮੌਕੇ ਤੇ ਕਰੇਗਾ।
ਅ, ਕੀ ਕਾਰਨ ਹੈ ਕਿ ਜੇ ਤੁਸੀਂ ਉਹੀ ਅਦਾਰਾ ਹੈ, ਉਹੀ ਮਹਿਕਮੇ ਨੇ, ਉਹੀ ਉਰੇ ਆ ਕੇ ਬੈਠੇ ਆ, ਉਹੀ ਲੋਕ ਜਿਹੜੇ ਆ ਉਹਨਾਂ ਮਹਿਕਮੇ ਜਾਂਦੇ, ਉੱਥੇ ਕੰਮ ਨਹੀਂ ਹੁੰਦੇ, ਉਰੇ ਆ ਕੇ ਉਹਨਾਂ ਨੂੰ ਪਹਿਲ ਕਰਨੀ ਪੈਂਦੀ ਹੈ। ਇਹ ਐਸਾ ਕਿਉਂ ਪ੍ਰੋਜੈਕਟ ਬਣਿਆ ਹੋਇਆ ਹੈ?
ਨਹੀਂ ਜੀ, ਇਹ ਤਾਂ ਦੇਖੋ ਕਿਤੇ ਨਾ ਕਿਤੇ ਆਪਣੇ ਆਪ ਨੂੰ ਵੀ ਬੰਦੇ ਨੂੰ ਸੋਚਣਾ ਪਏਗਾ ਵੀ ਆਪਾਂ ਉੱਥੇ ਜਾ ਕੇ ਕੰਮ ਕਿਹੜੇ ਹਿਸਾਬ ਨਾਲ ਕਰਾ ਰਹੇ ਹਾਂ। ਕੋਈ ਕਾਹਲੀ ਦਾ ਮਾਰਾ ਹੁੰਦਾ ਵੀ ਕੰਮ ਤਾਂ ਸਿਸਟਮ ਦੇ ਹਿਸਾਬ ਨਾਲ ਹੀ ਹੋਣਾ ਹੈ ਨਾ, ਜਿੱਦਾਂ ਹੀ ਮੁਲਾਜ਼ਮ ਚਾਹੁੰਦੇ ਆ। ਤੇ ਆਪਾਂ ਜਦੋਂ ਕਾਹਲੀ ਕਰਦੇ ਆ, ਕਾਹਲੀ ਦੇ ਪਿੱਛੇ ਕੋਈ ਬੰਦਾ ਰਿਸ਼ਵਤ ਦਿੰਦਾ, ਕੋਈ ਕੁਛ ਕਰਦਾ, ਉਹ ਲੋਕਾਂ ਨੂੰ ਨਹੀਂ ਦੇਣੀ ਚਾਹੀਦੀ। ਤੇ ਇਹੀ ਵਿਚਾਰ ਆ ਸਾਡਾ ਤਾਂ ਵੀ ਨੰਬਰ ਸਰ ਨੰਬਰ ਵਾਈਜ਼ ਆ ਜਿਹੜੇ।
ਤੁਸੀਂ ਇਹ ਮੰਨਦੇ ਹੋ ਕਿ ਤੁਹਾਡੀ ਸਰਕਾਰ ਦੇ ਵਿੱਚ ਰਿਸ਼ਵਤ ਚੱਲ ਰਹੀ ਹੈ?
ਨਹੀਂ ਨਹੀਂ, ਰਿਸ਼ਵਤ ਨਹੀਂ ਚੱਲਦੀ।
ਅ, ਤਹਿਸੀਲਦਾਰ ਦਫ਼ਤਰ ਦੇ ਨਾਲ ਸੰਬੰਧਿਤ ਕਿੰਨੇ ਕੁ ਕੇਸ ਸੀਗੇ ਔਰ ਤੁਹਾਨੂੰ ਕੀ ਲੱਗਦਾ ਅ, ਕਿੰਨੇ ਕੁ ਪਰਸੈਂਟ ਹੱਲ ਹੋ ਗਏ ਜੀ?
ਇੱਥੇ ਚਾਰ ਤੋਂ ਪੰਜ ਕੇਸ ਆ ਜਿਹੜੇ ਉਹ ਆਏ ਆ। ਇੱਕ ਮੁਆਵਜ਼ੇ ਦਾ ਕੇਸ ਆਇਆ ਸੀਗਾ ਕਰਤਾਰਪੁਰ ਦਾ, ਉਹ ਵੀਡੀਓ ਐਸਡੀਐਮ ਸਾਹਿਬ ਨੇ ਨਾਲ ਦੇ ਨਾਲ ਲਿਖਿਆ ਤੇ ਉਹ ਮੇਰਾ ਖਿਆਲ ਉਹ ਦੋ ਚਾਰ ਦਿਨਾਂ ਦਾ ਮੁਆਵਜ਼ਾ ਜਿਹੜਾ।
ਅ, ਜਿਹੜੇ ਬਲਾਕ ਬਲਬੇੜੇ ਦੀ ਗੱਲ ਕਰੀਏ, ਚਾਲੀ ਪਿੰਡਾਂ ਤੁਸੀਂ ਕਿਹਾ, ਚਾਲੀ ਪਿੰਡਾਂ ਦੇ ਜਿਹੜੇ ਲਿੰਕ ਸੜਕਾਂ ਨੇ, ਪਿੰਕ ਜਿਹੜੀਆਂ ਪਿੰਡਾਂ ਨੂੰ ਜਾਂਦੀਆਂ, ਚਾਹੇ ਬਲਬੇੜੇ ਤੋਂ ਡਕਾਲੇ ਜਾਂਦੀ ਹੋਵੇ, ਸੜਕਾਂ ਦੇ ਵਿੱਚ ਬਹੁਤ ਬੁਰਾ ਹਾਲ ਆ। ਉਹਦੇ ਬਾਰੇ ਤੁਸੀਂ ਮਤਲਬ ਕੀ ਲੱਗਦਾ, ਕਦੋਂ ਤੱਕ ਆਪਣੇ ਤੌਰ ਤੇ ਵਿਸ਼ਵਾਸ ਦਿਵਾਉਂਦੇ ਹੋ ਵੀ ਇਹ ਕੰਮ ਹੋ ਜਾਣਗੇ?
ਐਮਐਲਏ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਜਲਦ ਤੋਂ ਜਲਦ ਇਹਦਾ ਮਹੀਨੇ ਦੋ ਮਹੀਨੇ ਦੇ ਵਿੱਚ ਇਹ ਸੜਕਾਂ ਜਿਹੜੀਆਂ ਉਹ ਨੇਪਰੇ ਚਾੜੀਆਂ ਜਾਣਗੀਆਂ, ਕਿਉਂਕਿ ਪਿਛਲੀ ਵਾਰ ਹੜ੍ਹਾਂ ਦੀ ਮਾਰ ਕਰਕੇ ਜਿਹੜਾ ਇਲਾਕਾ ਸਾਡਾ ਉਹ ਬਾਹਲਾ ਨੁਕਸਾਨਿਆ ਗਿਆ ਸੀਗਾ। ਪਾਣੀ ਇੱਥੋਂ ਪਾਣੀ ਦਾ ਲਖਾਂ ਦਾ ਜਿਹੜਾ, ਉਹਦੇ ਕਰਕੇ ਸੜਕਾਂ ਬਹੁਤ ਟੁੱਟ ਗਈਆਂ ਸੀ।
ਤੁਸੀਂ ਹਲ
ਉਹਦੇ ਕਰਕੇ ਦੋ ਮਹੀਨਿਆਂ ਦੇ ਵਿੱਚ
ਓਕੇ ਓਕੇ।
ਹਲਕੇ ਦੇ ਵਿੱਚ
ਤਕਰੀਬਨ ਐਮਐਲਏ ਸਾਹਿਬ ਕਹਿੰਦੇ ਵੀ ਚਲੋ ਵੱਧ ਤੋਂ ਵੱਧ ਆਪਾਂ ਕਰਾਵਾਂਗੇ।
ਹਲਕੇ ਦੇ ਵਿੱਚ ਰੋਜ਼ਗਾਰ ਸੰਬੰਧੀ ਕੋਈ ਇਹੋ ਜਿਹਾ ਪ੍ਰੋਜੈਕਟ ਜਿਹਦੀ ਤੁਸੀਂ ਮੰਗ ਕਰਦੇ ਹੋ?
ਉਹਦੇ ਬਾਰੇ ਡਿਸਕਸ ਚੱਲ ਰਹੀ ਹੈ ਐਮਐਲਏ ਸਾਹਿਬ ਨਾਲ ਵੀ ਜਿੰਨੇ ਵੀ ਦੇਖਦੇ ਆ ਪ੍ਰੋਜੈਕਟ ਆ ਜਿਹੜੇ, ਉਹ ਵੱਧ ਤੋਂ ਵੱਧ ਐਮਐਲਏ ਸਾਹਿਬ ਕਹਿੰਦੇ ਆ ਵੀ ਹਲਕੇ ਦੇ ਵਿੱਚ ਲਿਆਏ ਜਾਣਗੇ ਤਾਂ ਕਿ ਆਪਣੇ ਨੌਜਵਾਨ ਬੱਚਿਆਂ ਨੂੰ ਜਿਹੜਾ ਰੁਜ਼ਗਾਰ ਹੈ।
ਤੁਸੀਂ ਆਪਣੇ ਪੱਧਰ ਤੇ ਕੀ ਮੰਗ ਕਰਦੇ ਹੋ? ਜ਼ਿਲ੍ਹਾ ਪ੍ਰਧਾਨ ਹੋ, ਤੁਹਾਡੇ ਕੋਲ ਅਹਿਮ ਜ਼ਿੰਮੇਵਾਰੀ ਆਮ ਆਦਮੀ ਪਾਰਟੀ ਦੀ, ਕੀ ਮੰਗ ਕਰਦੇ ਹੋ ਕਿ ਅਜਿਹੇ ਕੈਸੇ ਪ੍ਰੋਜੈਕਟ ਹੋਣੇ ਚਾਹੀਦੇ ਆ ਜਿਹਦੇ ਨਾਲ ਜਿਹੜੇ ਲੋਕਾਂ ਦਾ ਫਾਇਦਾ ਹੋ ਸਕੇ ਸਰ?
ਕੋਈ ਫੈਕਟਰੀ ਆ, ਜਿੱਦਾਂ ਕੋਈ ਫੈਕਟਰੀ ਆਵੇ ਜਾਂ ਜਿੱਦਾਂ ਕਿਸੇ ਵੀ ਤਰ੍ਹਾਂ ਦਾ ਕੰਮ ਆ ਜਿਹੜਾ ਇੰਡਸਟਰੀ ਵਗੈਰਾ, ਉਹ ਲੱਗਣੀ ਚਾਹੀਦੀ ਆ ਹਲਕੇ ਦੇ ਵਿੱਚ। ਤੇ ਐਮਐਲਏ ਸਾਹਿਬ ਦੀ ਵੀ ਕੋਸ਼ਿਸ਼ ਆ ਵੀ ਇੱਥੇ ਵੱਧ ਤੋਂ ਵੱਧ ਨੌਜਵਾਨਾਂ ਨੂੰ ਜਿਹੜੇ ਆ ਰੋਜ਼ਗਾਰ ਦਿੱਤੇ ਜਾਣ।
ਕੀ ਲੱਗਦਾ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਦੂਜੀਆਂ ਪਾਰਟੀਆਂ ਤੋਂ ਬੰਦੇ ਆ ਕੇ ਅ, ਇੱਕ ਖੁਦ ਮੁਖਤਿਆਰੀਆਂ ਅ, ਲੈ ਚੁੱਕੇ ਨੇ, ਜ਼ਿੰਮੇਵਾਰੀਆਂ ਲੈ ਚੁੱਕੇ ਨੇ, ਇਹਦੇ ਨਾਲ ਆਮ ਆਦਮੀ ਪਾਰਟੀ ਦੇ ਆਮ ਵਰਕਰ ਦਾ ਕਿੰਨਾ ਕੁ ਨੁਕਸਾਨ ਹੋ ਰਿਹਾ ਜੀ?
ਨਹੀਂ, ਸਾਡੇ ਹਲਕੇ ਦੇ ਵਿੱਚ ਇਦਾਂ ਦੀ ਕੋਈ ਗੱਲਬਾਤ ਨਹੀਂ ਹੋਈ, ਕਿਉਂਕਿ ਸਾਡੇ ਹਲਕੇ ਦੇ ਵਿੱਚ ਪਹਿਲ ਦੇ ਆਧਾਰ ਤੇ ਜਿਹੜੇ ਸਾਡੇ ਪੁਰਾਣੇ ਵਰਕਰ ਆ ਉਹਨਾਂ ਨੂੰ ਹੀ ਰੱਖਿਆ ਗਿਆ, ਉਹਨਾਂ ਨੂੰ ਵੀ ਤਰਜੀਹ ਦਿੱਤੀ ਗਈ ਆ ਤਾਂ ਕਿ ਇਹਨਾਂ ਦੇ ਆਧਾਰ ਸਿਰ ਕੰਮ ਆ ਜਿਹੜੇ ਹਲਕੇ ਦੇ ਹੋਣ। ਤੇ ਐਮਐਲਏ ਸਾਹਿਬ ਪਹਿਲਾਂ ਵੀ ਕਹਿੰਦੇ ਆ ਵੀ ਦੇਖੋ ਤੁਸੀਂ ਆਪਣੇ ਆਪ ਤੇ ਡਿਪੈਂਡ ਡਿਪੈਂਡਡ ਹੋ, ਜਿਹੜੇ ਸਾਡੇ ਪੁਰਾਣੇ ਵਰਕਰ ਆ ਉਹ ਉਹੀ ਕੰਮ ਆ ਜਿਹੜੇ ਉਹ ਪਿੰਡ ਦਾ ਕਰਨਗੇ।
ਅ, ਸਰ ਕੀ ਲੱਗਦਾ ਵੀ ਜੇ ਆਪਾਂ ਅ, ਅੱਜ ਦੇ ਹਾਲਾਤ ਨੇ, ਜਿਵੇਂ ਪੰਚਾਇਤੀ ਚੋਣਾਂ ਨੂੰ ਲੈ ਕੇ ਇਹ ਕੈਂਪ ਲਗਾਏ ਜਾਂਦੇ ਨੇ, ਆਪਕੀ ਸਰਕਾਰ ਆਪਕੇ ਦੁਆਰ, ਕੀ ਲੱਗਦਾ ਢਾਈ ਸਾਲ ਪਹਿਲਾਂ ਆਪਕੇ ਦੁਆਰ ਸਰਕਾਰ ਨਹੀਂ ਆਈ ਸੀ, ਪਿੰਡਾਂ ਦੇ ਵਿੱਚੋਂ ਪੰਜ- ਸਰਕਾਰਾਂ ਚੱਲਣਗੀਆਂ, ਅਜਿਹਾ ਬਿਆਨ ਦਿੱਤਾ ਗਿਆ ਸੀ ਮੰਚ ਮੁੱਖ ਮੰਤਰੀ ਸਾਹਿਬ ਦੇ?
ਪਹਿਲਾਂ ਵੀ ਕੈਂਪ ਲੱਗਦੇ ਰਹੇ ਆ, ਤੁਹਾਡੇ ਸਾਹਮਣੇ ਕੈਂਪ ਲੱਗੇ ਆ।
ਜੀ।
ਅਹ ਆਪਣਾ ਪਿੰਡਾਂ ਦੇ ਵਿੱਚ ਚਾਰ ਚਾਰ ਪਿੰਡਾਂ ਦਾ ਇੱਕ ਕੈਂਪ ਲੱਗਿਆ ਤੁਹਾਡੇ ਸਾਹਮਣੇ ਹੀ ਆ।
ਜੀ। ਨਹੀਂ, ਫਿਰ ਜੇ ਉਸ ਕੈਂਪਾਂ ਦੇ ਵਿੱਚ ਤਾਂ ਮਤਲਬ ਲੋਕਾਂ ਦੇ ਫਿਰ ਅ, ਕੰਮ ਨਹੀਂ ਹੋਏ ਤਾਂ ਤੇ ਲਾਉਣੇ ਪਏ ਸਰ?
ਨਹੀਂ ਨਹੀਂ, ਇਹ ਜੀ ਕੋਈ ਗੱਲ ਨਹੀਂ, ਕਿਉਂਕਿ ਬਲਾਕਾਂ ਦੇ ਆਧਾਰ ਤੇ ਕ- ਉਹ ਲੱਗ ਰਹੇ ਆ, ਕਿਉਂਕਿ ਉੱਥੇ ਆਮ ਬੰਦਾ ਜਿਹੜਾ ਦਫ਼ਤਰਾਂ ਦੇ ਵਿੱਚ ਨਹੀਂ ਪਹੁੰਚ ਸਕਦਾ, ਤਾਂ ਕਰਕੇ ਐਮਐਲਏ ਸਾਹਿਬ ਨੇ ਜਾਂ ਸਰਕਾਰ ਨੇ ਇਹ ਫੈਸਲਾ ਲਿਆ ਵੀ ਆਪ ਦੀ ਸਰਕਾਰ ਆਪ ਦੇ ਦੁਆਰ।
ਜੀ, ਜਿਵੇਂ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਕਾਫੀ ਜ਼ਿਆਦਾ ਡਿਲੇ ਹੋ ਗਿਆ, ਇਹਦੇ ਨਾਲ ਆਮ ਵਰਕਰ ਜਿਹੜਾ ਹੈਗਾ ਨਿਰਾਸ਼ ਹੋ ਕੇ ਘਰੇ ਬੈਠਾ ਵਾ, ਕੀ ਲੱਗਦਾ ਇਸ ਬਾਰੇ, ਕੀ ਕਹਿਣਾ ਚਾਹੁੰਦੇ ਸੀ?
ਵੀ ਸਾਡੇ ਹਲਕੇ ਦੇ ਵਿੱਚ ਆਲਮੋਸਟ ਓਕੇ ਹੈ ਸਿਸਟਮ, ਸਾਡਾ ਕੋਈ ਵਰਕਰ ਹੈ ਜਿਹੜਾ ਆਮ ਆਦਮੀ।